ਓਏ ਇਧਰ ਇਧਰ ਆ ਮੜ ਜਾ ਦੋ ਦੋ ਬੋਲ ਸੜਾਈ ਤੇ ਜ਼ਿੰਦਗੀ ਤੇਰੇ ਨਾਲੋਂ ਜ਼ਿਆਦਾ ਨਹੀਂ ਹੋਣਾ ਬਸ ਇਹਨਾਂ ਨੂੰ ਸੁਣਾਉਣਾ ਜਾਵੇ ਮੁੰਡੇ ਥਰੀਲੇ ਆ ਸਾਰੇ ਸਾਰੇ ਮੁੰਡੇ ਥਰੀਲੇ ਦੋਨੇ ਜਿਹੜੇ ਹੱਥ ਇਹ ਚੱਕਦੇ ਸਾਰੇ ਇਹ ਥਰੀਲੇ ਐ ਸੈਂਸ ਖੇਲ ਰੱਖ ਕੇ ਚੱਲ ਦੋ ਬੋਲ ਉੱਚੀ ਮੁੰਡੇ ਦੇ ਨਾਮ ਆ ਸਕੀਲ ਕੇ ਸਾਹ ਠੀਕ ਐ ਉੱਚਾ ਤਾਂ ਨਹੀਂ ਹੈਗਾ ਉੱਚਾ ਲੈ ਸਹੀ ਆ ਭਾਈ ਉੱਚਾ ਭਰਾਵਾ ਥੱਲੇ ਰੱਖ ਦੂਜਾ ਘੜਾ ਰੱਖਗਾ ਹਾਂ ਹਾਂ ਹੋਣ ਠੀਕ ਹੈ ਚੱਲ ਭਾਈ ਚੱਲ ਭਾਈ ਉਹ ਦਿਲ ਤੇਰੇ ਨਾਮ ਮੇਰੀ ਜਾਨ ਤੇਰੇ ਨਾਮ ਉਹ ਤੇਰੇ ਨਾਲ ਸੁਬਾ ਮੇਰੀ ਤੇਰੇ ਨਾਲ ਸ਼ਾਮ ਉਗਲ ਮੇਰੀ ਕਿਉਂ ਨਹੀਂ ਮੰਨਦਾ ਮਹੀਵੇ ਜ਼ਿੰਦਗੀ ਹੈ ਤੇਰੇ ਨਾਲ ਤੂੰ ਮੇਰਾ ਹੈ ਪਿਆਰ ਆ ਜਾਵੇਂ ਮਹੀਵੇ ਉਹ ਮੈਨੂੰ ਤੇਰਾ ਇੰਤਜ਼ਾਰ ਮੁੰਡਾ ਐਵੇਂ ਸਰੀਲਾ ਗੋਰੀ ਕਿੱਥੇ ਗਿਆ ਹੈ ਹੈ ਇਧਰ ਆ ਜਾ ਕਾ ਫੜਾ ਫੜ ਸਿੰਦੀਆ ਤੂੰ ਇਹੇ ਸਕੇਲ ਰੱਖਣਾ ਚੱਲ ਪਹਿਲਾਂ ਤਾਂ ਮੇਰੇ ਮਾਮਾ ਜੀ ਵਾਸਤੇ ਤਾੜੀ ਲਾ ਦੇ ਉਹ ਚੱਲ ਤਾੜੀਆਂ ਲਾਈ ਜਾਂਦੇ ਉਹਨੇ ਕਸ਼ੇ ਦੀ ਗੱਲ ਕਰਦੇ ਆ ਬਹੁਤ ਥੋੜਾ ਹਾਂ ਦਿਲ ਤੇਰੇ ਨਾਮ ਮੇਰੀ ਜਾਨ ਤੇਰੇ ਨਾਮ ਹਾਂ ਤੇਰੇ ਨਾਲ ਸੁਬਾਹ तेरे नाल छां गल मेरी कंहिं ननदा मो ज़िंद ਮੈਨੂੰ ਤੇਰਾ ਇੰਤਜ਼ਾਰ ਸਰ ਸਾਰੇ ਜਹ ਥੋੜੀ ਤਿਆਰੀ ਕਰਨ ਵਾਲੀ ਹੈਗੀ ਹੈ ਪਰ ਹਜੇ ਤਾੜੀਆਂ ਨੇ ਸਾਰਿਆਂ ਵਾਸਤੇ ਮਾਰੋ ਸਾਰੇ ਗਾਉਂਦੇ ਇਹ ਤੇ ਹੁਣ ਮੰਗੀ ਦੋ ਗੋਲ ਫੜਾਊਗਾ ਸਾਈ ਯਾਤਰਾ ਇੱਕ ਮੰਗੀ ਲਾਊਗਾ ਉਸ ਤੋਂ ਬਾਅਦ ਗੰਡੇ ਉੱਤੇ ਮਹਿਰਮਾ ਹੋਵੇ ਤੇ ਫਿਰ ਮੈਂ ਜ਼ਿਆਦਾ ਟਾਈਮ ਨਹੀਂ ਲਵਾਂਗਾ ਕਿਉਂ ਕਿ ਆ ਅਗੇ ਵੀ ਹੈਗੇ ਨੇ ਬਹੁਤ ਰਿਸਪੈਕਟਡ ਨੇ ਭਰਾ ਨੇ ਸਾਰੇ ਤੇ ਉਹ ਗਾਉਣਗੇ ਤੇ ਹੁਣ ਮੰਗੀ ਸਥਾਈ ਆਦਰਾ ਤੁਹਾਨੂੰ ਸੁਣਾਏਗਾ ਮੰਗੀ ਨਾਲ ਤੇ ਜ਼ੋਰਦਾਰ ਤਾੜੀਆਂ ਮਾਰ ਦਿਓ ਜੀ ਹਾਂ ਬਈ ਹਾਂ ਸਹੀ ਹੈ ਬੋਲੋ ਬੋਲੋ ਤਾੜੀ ਮਾਰ ਦਿਓ ਵੀਰ ਉਸਤਾਦ ਜੀ ਦੇ ਨਾਮ ਤੇ ਖਿੱਚ ਕੇ ਮਾਰੋ ਯਾਰ ਤੇ ਜਕਰੋ ਬੋਲਾਲਵਾਸ਼ਾ ਜੀ ਦਾ ਬੋਲ ਸਾਚੇ ਦਰਬਾਰ ਕੀ ਜੈ ਹਾਂ ਜੀ ਬੋਲੋ ਕੀ ਕਹਿੰਦਾ ਗੱਲ ਪਿਆਰ ਦੀ ਆ ਟੁੱਟੇ ਦਿਲ ਦੀ ਮੇਰੇ ਬੋਮਾ ਜੀ ਜਕਰੂਸ ਸਿੰਘ ਦੀ ਅੱਜ ਗਲਾ ਥੋੜਾ ਖਰਾਬ ਆ ਓ ਹੁਣ ਨਹੀਂ ਆ ਮੈਂ ਉਹ ਤੈਨੂੰ ਦੇਣੀ ਆ ਨੇ ਮਾਫੀਆਂ ਓ ਭੁੱਲੀ ਅਣੀ ਚੇਤੇ ਉਮੇ ਮੇ ਤੇਰੀਆਂ ਚਲਕੀਆਂ ਕੌਲ ਕਰਨੀ ਹੁੰਦੀ ਸੀ ਕਿਸੇ ਹੋਰ ਨੂੰ ਝੂਠੀ ਆਖਦੀ ਹੁੰਦੀ ਸੀ ਕਿ ਯਾਰ ਸੋ ਲੈ ਲੈਂਦੇ ਤੇਰੇ ਹੁਣ ਨਹੀਂ ਉਫੇਦੇ ਇਕੱਲੇ ਬਹਿ ਕੇ ਰੋਣ ਤੇਰੇ ਹੁਣ ਨਹੀਂ ਉਫੇਦੇ ਇਕੱਲੇ ਕਹਿੰਦਾ ਯਾ ਲਾਸਟ ਆਰਡਰ ਤੇ ਅੱਲਾ ਸੁਣੇ ਕਹਿੰਦਾ ਓ ਹੁਣ ਜੀ ਦੀ ਜ਼ਿੰਦਗੀ ਦੇ ਹਿੱਸੇ ਵਿੱਚ ਆਈ ਤੂੰ ਮੇਰੇ ਵਾਂਗੂੰ ਨਾ ਪਾਗਲ ਬਣਾਈ ਤੂੰ ਓ ਹੁਣ ਜੀ ਦੀ ਜ਼ਿੰਦਗੀ ਦੇ ਹਿੱਸੇ ਵਿੱਚ ਆਈ ਤੂੰ ਸਾਡੀ ਭਾਰਤੀ ਸ਼ਰਮਾ ਜੀ ਮੇਰੇ ਵਾਂਗੂੰ ਘਲ ਬਣਾਈ ਤੂੰ ਝੂਠ ਆਪਣੀ ਜੋ ਬatein ਲਿਖੇ ਆਈ ਜਾਸੂ ਲਿਖੇ ਨਾ ਮੇ ਅੰਦਰਾਂ ਨੀ ਮੈਂ ਤੋੜ ਰਹਿ ਕੇ ਜਾ ਤੈਰੇ ਹੋਣੀ ਨਹੀਂ ਹੋਵੇ ਤੇ ਭੰਗੀ ਬੈਸੇ ਲੋੜੀ ਤੇ ਕਰਦੇ ਜੀ ਹਣ ਲਾਸਟ ਇਹ ਫਰਮਾਇਸ਼ ਹੈ ਸਾਡੇ ਜਮਨਾ ਅੰਕਲ ਜੀ ਦੀ ਅਕਲ ਜੀ ਕਿੱਥੇ ਗਏ ਅੰਕਲ ਜੀ ਅਕਲ ਕਿੱਥੇ ਅੱਛਾ ਇੱਧਰ ਬੈਠੇ ਜੀ ਚਲੋ ਜੀ ਚਲੋ ਹੈ ਜਮਨਾ ਅੰਕਲ ਜੀ ਲੈ ਲੈਂਦੇ ਆ ਪਹਿਲੇ ਕੰਡੇ ਉੱਤੇ ਨਰਮਾ ਆਹੋ अॼु बहच अड़े ਮੇਰੇ ਪਿੱਛੇ ਦੀਦਾ ਨਹੀਂ ਭਾਈ ਥੋੜਾ ਇਧਰ ਹੋ ਜਾ ਜਾਂ ਬਹਿ ਜਾ ਭਾਈ ਬਹਿ ਜਾ ਪਲੀਜ਼ ਬੇਨਤੀ ਐਦਾਂ ਕਰਾਂਗੇ ਅਗਲੇ ਮੇਲੇ ਤੇ ਭਾਈ ਹੁਣ ਥੋੜੀ ਫਰਮਾਇਸ਼ ਹੈ ਮੈਨੂੰ ਮਾਫ ਕਰਨਾ ਮੇਰਾ ਭਰਾ ਤੁਸੀਂ ਸਾਰੇ ਮੇਰੇ ਭਰਾ ਹੈ ਨਾ ਅੱਛਾ ਮੇਰੀ ਇੱਕ ਗੱਲ ਸੁਣਾ ਨਾਲੇ ਤੁਸੀਂ ਮੇਰੇ ਫੈਨ ਨਹੀਂ ਹੈਗੇ ਤੁਸੀਂ ਮੇਰੇ ਭਰਾ ਆ ਜਿਹੜੇ ਮੈਨੂੰ ਤੁਸੀਂ ਸਪੋਰਟ ਕਰਦੇ ਹੋ ਇੱਕ ਵਾਰੀ ਆਪੋ ਆਪਣੇ ਨਾਂ ਤੇ ਤਾੜੀਆਂ ਮਾਰੋ ਮੇਰੇ ਭਰਾ चलो जी हांजी बलू बवली कौन लॻे

चिड़ यार कॉल तूं नसेवांके प्रीत न तोड़ी तूं मही वाला हिकु हर फसल ॾिसियो सोनी ਤਸ ਦਕਦੀ ਕੋਲੀ ਸੋਣੀ ਹੱਟਸ ਦਕਦੀ ਖੋਲੀ ਤੇ ਕਰੇ ਦਲੋਲੀ ਹੂਣ ਮਿਲਿਓ ਨਫਾ ਚਨਹੋਂ ਦੀਆ ਛਲੋ ਤੇ ਟੁੱਟੀ ਕੜੇ ਦੀ ਟੋਣੀ let ਜੋ ਟਿਆਸੀ ਸੋਹਣੀ ਤੇ ਅੱਖੇ ਖੰਡੇ ਉੱਤੇ ਮਹਿਰ ਮੋਵੇ ਮੈਂ ਤੇ ਕਦੋਂ ਦੀ ਖੜੀ ਖੰਡੇ ਉੱਤੇ ਮਹਿਰ ਮਾਵੇ ਮੈਂ ਤੇ ਕਦੋਂ ਦੀ ਖੜੀ ਤੇ ਖੰਡੇ ਉੱਤੇ ਖੰਡੇ ਉੱਤੇ ਦੇ ਹੁੰਦੇ ਮੈਂ ਖੜੀ ਆ ਮੈਨੂੰ ਤੇਰੀ ਆਉਡੀ ਕਾ ਡੰਡੇ ਉਤੇ ਓ ਮੈਨੂੰ ਤੇਰੀ ਆਉਡੀ ਕਾ ਡੰਡੇ ਉਤੇ ਓ ਹਾਂ ਮੈਨੂੰ ਤੇਰੀ ਆਉਡੀ ਕਾ ਡੰਡੇ ਉਤੇ ਮੈਨੂੰ ਤੇਰੀ ਆਉਡੀ ਕਾ ਓ ਆਉਡੀ ਕਾ ਡੰਡੇ ਤੇਰੀ ਆਉਡੀ ਕਾ ਡੰਡੇ ਉਤੇ